ਗੋਲ ਪਿਆ।
ਲਓ ਜੀ, ਸ਼ਾਮ ਦਾ ਟਾਈਮ ਹੈ ਤੇ ਵੱਜ ਗਏ 4:45 ਹੋ ਗਏ, 4:30 ਹੋ ਗਏ।
4:30।
ਮੈਂ 4:45 ਹੋਣ ਵਾਲੇ ਹੀ ਆ ਬਸ।
ਚਾਰਾਂ ਟਾਈਮ ਹੋ ਗਿਆ। ਨਾ ਇੱਧਰ ਹੋ ਗਿਆ।
ਪਹਿਲਾਂ ਟਾਈਮ ਇਹ ਸੈੱਟ ਦੇਖਦੀ ਆ ਮੈਂ ਕਿੰਨਾ ਹੋ ਗਿਆ।
ਨਾ ਬੁਲਾ ਕੇ ਲਿਆਉਂਦਾ ਤਾਂ
4:45 ਹੋਣ ਨੂੰ ਬਸ 10 ਮਿੰਟ ਰਹਿ ਗਏ ਬਸ। ਬਸ ਹੁਣ ਸਬਜ਼ੀ ਕੱਟਦੇ ਕੱਟਦਿਆਂ ਨੂੰ ਸਾਨੂੰ 4:45 ਹੋ ਜਾਣਗੇ। ਤੇ ਅੱਜ ਬਣਾਉਣ ਲੱਗਿਆ ਸੀ ਆ ਪੇਠੇ ਦੀ ਸਬਜ਼ੀ। ਆ ਪੇਠਾ ਚੀਰ ਕੇ ਰੱਖ ਲਿਆ ਬਸ। ਹੁਣ ਮਿੱਠਾ ਪੇਠਾ ਮੈਂ ਆਪਣਾ ਨੂਨ ਵਾਲਾ ਕੱਢੂੰਗੀ, ਬਾਕੀ ਤਾਂ ਸਾਰੀ ਫੈਮਿਲੀ ਮਿੱਠਾ ਖਾਂਦੀ ਆ।
ਮਿੱਠਾ ਪੇਠਾ।
ਉਹ ਵੀ ਮੈਂ ਨੂਨ ਵਾਲਾ ਵੀ ਇਸ ਵਾਰ ਪਹਿਲੀ ਵਾਰ ਕੱਢ ਰਹੀ ਹਾਂ, ਕਿਉਂਕਿ ਇੱਦਣ ਅਸੀਂ ਗੁਰਦੁਆਰਾ ਸਾਹਿਬ 'ਚ ਖਾ ਕੇ ਆਏ ਹਾਂ, ਬੜਾ ਸਵਾਦ ਤਾ ਪੇਠਾ।
ਖਾਇਆ ਨਹੀਂ ਤਾਂ ਪੇਠਾ ਬਣਦਾ ਨਹੀਂ।
ਨਾਲੇ
ਪੇਠੇ ਦੀ ਭਾਜੀ 'ਚ ਮਿੱਠਾ ਪੈਂਦਾ ਹੈ।
ਗੁਰਦੁਆਰਿਆਂ 'ਚ ਨਹੀਂ ਪਾਉਂਦੇ ਊਂ ਨਾ ਹੈ ਨਹੀਂ ਤਾਂ ਉੱਦਣ ਅਸੀਂ ਉੱਥੇ ਵੀ ਖਾਇਆ ਰੋੜੇ ਵਾਲਾ, ਉੱਥੇ ਵੀ ਨਹੀਂ ਤਾਂ ਮਿੱਠਾ।
ਹਾਂ, ਉਦਣ ਹੈ ਨਹੀਂ ਤਾਂ ਦੁੱਖ ਨਿਵਾਰਨ ਸਾਹਿਬ ਵਾਲੇ ਚ। ਉੱਥੇ ਵੀ ਹੈ ਤੀ ਪੇਠਾ।
ਹਾਂ, ਉੱਥੇ ਵੀ ਪੇਠਾ ਤਾ। ਤੇ ਹਾਂ, ਹੁਣ ਗਰਮੀ ਗਰਮੀ ਲੰਗਰ ਵਾਲਾ ਬਹੁਤ ਵਧੀਆ ਲੱਗਦਾ ਏ।
ਬਣਾਉਂਦੇ ਨੇ ਨਾ ਗੁਰ ਲੰਗਰ ਚ ਤਾਂ ਹੁੰਦਾ ਏ। ਉਹ ਸਵਾਦ ਹੀ ਲੱਗਦਾ ਲੰਗਰ ਵਾਲਾ, ਪਤਾ ਨੀ ਕਿਉਂ ਬਹੁਤ।
ਤੇ ਇੱਧਰ ਬਬੂ ਬੈਠਾ ਏ ਪਿੱਛੇ ਆ ਦੇਖੋ, ਬਬੂ ਦਾ ਸਿਰ ਦੁਖਦਾ ਏ ਬਹੁਤ ਜ਼ਿਆਦਾ, ਕਿਉਂਕਿ ਇਹਨੇ ਸੱਟ ਖਾਈ ਹੋਈ ਆ। ਇਹਦੇ ਗੋਲਾ ਪਿਆ ਵਾ ਵਿਚਾਰੇ ਦੇ ਮੱਥੇ ਤੇ।
ਕੁਛ ਦੰਦ ਜਾੜਾਂ ਵੀ ਕੱਢ ਰਿਹਾ, ਕੁਛ ਖਾ ਵੀ ਨਹੀਂ ਰਿਹਾ ਹੈਗਾ।
ਇਹ ਹਾਂ, ਆਹ ਦੇਖੋ ਇਹਦਾ ਗੋਲਾ ਗੱਬੇ।
ਸਾਰੇ ਕਹਿ ਰਹੇ ਨੇ ਕਮਜ਼ੋਰ ਹੋ ਗਿਆ।
ਅੱਜ ਇਹ ਡਾਕਟਰ ਨੂੰ ਦਿਖਾ ਕੇ ਲਿਆਣਾ ਸ਼ਾਮ ਨੂੰ।
ਆਓ।
ਮਿੱਟੀ ਨਾਲ ਖੇਡ ਰਿਹਾ ਏ, ਗਰਮੀ ਕਰਕੇ ਬਾਹਰ ਕੱਢਦੇ ਤਾਂ ਨਹੀਂ ਹੈਗੇ, ਸ਼ਾਮ ਜੋ ਨਿਕਲਦੇ ਆ।
ਠੰਡਾ ਹੈ ਹੁਣ ਤਾਂ।
ਬਸ ਹੁਣ ਸਬਜ਼ੀ ਕੱਟ ਕੇ ਫਿਰ ਲਾਉਂਦੇ ਆ ਸਬਜ਼ੀ ਨੂੰ ਤੜਕਾ।
ਕੱਟ ਲਿਆ ਤਾਂ।
ਉਹ ਤਾਂ ਕੋਈ ਕੋਈ ਸ਼ੋਰਟ ਲੈਣਾ ਹੁੰਦਾ ਵੀ ਮੇਨ ਚੀਜ਼ਾਂ ਤੂੰ ਬਣਾਈ ਚੱਲ। ਲੋ, ਪੇਠਾ ਅਸੀਂ ਲਾ ਲਿਆ ਬਣਾ, ਤੜਕਾ ਲਾ ਲਿਆ। ਤੇ ਤੜਕਾ ਵਗੈਰਾ ਸਾਰਾ ਕੁਝ ਕਿਵੇਂ ਬਣਾਉਂਦੇ ਆ ਅਸੀਂ, ਉਹ ਤੁਹਾਨੂੰ ਜਿਹੜਾ ਸਾਡਾ ਦੂਜਾ ਚੈਨਲ ਆ ਹਨਾ, ਉਹ ਤੇ ਮਿਲ
ਉਹ ਤੇ ਦਿਖ ਜੂਗਾ।
ਕਿਉਂਕਿ ਅਸੀਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਹੋਇਆ ਵੀ ਹੁਣ ਸਾਡੀ ਪੂਰੀ ਤਰ੍ਹਾਂ ਦੀ ਲਾਈਫ ਕੈਮਰੇ ਦੇ ਸਾਹਮਣੇ, ਇੱਕ ਬੰਦ ਹੋਇਆ ਦੂਜਾ ਸਟਾਰਟ।
ਸਾਰੀ ਆ। ਤੁਹਾਨੂੰ ਪਤਾ ਇੱਕੋ ਤਾਂ ਫੈਮਿਲੀ ਆ ਹੁਣ, ਤੁਹਾਨੂੰ ਪਤਾ ਹੀ ਆ।
ਇੱਕੋ ਫੈਮਿਲੀ ਹੈ ਬਸ, ਤੁਹਾਨੂੰ ਸਾਡਾ ਸਾਰਾ ਕੁਝ ਬਸ ਦਿਖ ਹੀ ਜਾਏ ਕਰੂਗਾ ਫੋਨ ਤੇ, ਤੁਸੀਂ ਬੈਠੇ ਇੰਜੋਏ ਕਰਿਆ ਕਰੋ।
ਹੂੰ। ਫੇਰ ਜਦ ਆਪਾਂ ਨਹੀਂ ਵੀ ਇੱਕ ਦਿਨ ਆਪਾਂ ਸਕਿਪ ਵੀ ਕਰ ਦਿੰਦੇ ਆ, ਫਿਰ ਕਹਿੰਦੇ ਆ ਰੋਜ਼ ਪਾਇਆ ਕਰੋ, ਰੋਜ਼ ਪਾਇਆ ਕਰੋ।
ਹਾਂ, ਵੀ ਗਰਮੀ ਕਰਕੇ ਛੋਟਾ ਵੀ ਪਾਣ ਲੱਗ ਗਏ ਤੇ ਵਿੱਚ ਨੂੰ ਕਹਿਣ ਲੱਗ ਗਏ ਤੁਸੀਂ ਥੋੜਾ ਵੱਡਾ ਪਾਇਆ ਕਰੋ, ਵੀ ਛੋਟਾ ਨਾ ਪਾਇਆ ਕਰੋ।
ਹਾਂ, ਵੱਡਾ ਪਾਇਆ ਕਰੋ।
ਫਿਰ ਹੁਣ ਜਿਵੇਂ ਸਾਡਾ ਵੀ ਨਹੀਂ ਹੁਣ ਜੀ ਕਰਦਾ ਬਣਾਉਣ ਨੂੰ ਹਨਾ, ਜਿਵੇਂ ਗਰਮੀ ਕਰਕੇ ਕਈਆਂ ਦਾ ਦੇਖਣ ਨੂੰ ਨਹੀਂ ਕਰਦਾ।
ਆਹੀ ਸਵੇਰੇ ਸ਼ਾਮੀ ਬਣਾਇਆ ਕਰਾਂਗੇ ਅਸੀਂ ਹੁਣ।
ਹੋਰ ਹੁਣ ਅੱਜ ਬਣਾਇਆ ਸੀ ਗਰਮੀਆਂ ਦਾ ਪਹਿਲਾ ਪੇਠਾ। ਤੇ ਪਾਣੀ ਤਾਂ ਨਹੀਂ ਪਾਣਾ ਚ?
ਨਾ ਨਾ, ਇਹ ਤਾਂ ਆਪ ਹੀ ਛੱਡ ਦੇਣਾ ਇਹਨੇ।
ਅੱਛਾ, ਬਸ ਹੁਣ ਢੱਕ ਕੇ ਰੱਖਤਾ, ਮਾੜੀ ਮਾੜੀ ਅੱਗ ਤੇ ਆਪੇ ਹੋਈ ਜਾਣਾ।
ਬਸ ਢੱਕ ਦੋ। ਹੂੰ।
ਜੀ ਵਾਲਾ ਉੱਪਰ ਉੱਪਰ ਤੇ ਕੱਢ
ਖੁਸ਼ਬੂ ਕਿੰਨੀ ਸੋਹਣੀ ਆ ਰਹੀ ਆ।
ਮੈਂ ਆਪਣੀ ਕੱਢ ਲਈ। ਇਹਨੂੰ ਮੈਂ ਨਾ ਹੁਣ ਦਹੀਂ ਨਾਲ ਖਾਊਂਗੀ।
ਰੋਟੀ ਨਹੀਂ ਖਾਣੀ?
ਬਸ ਬਸ ਵੀ ਨਾ ਰੋਟੀ ਨਾ ਖਾਊਂਗੀ, ਰੋਟੀ ਇੱਕ ਰੋਟੀ ਖਾਊਂਗੀ ਮੈਂ, ਦੁਪਹਿਰੇ ਵੀ ਨਹੀਂ ਖਾਈ।
ਇੱਕ ਦੁਪਹਿਰੇ ਸਵੇਰ ਦੇ ਚੌਲ ਖਾਏ ਹੋਏ ਨੇ ਮੈਨੂੰ ਲੱਗਦਾ।
ਹਾਂ, ਤੇ ਇੰਨੀ ਕੁ ਮੈਂ ਹੁਣ ਚੀਨੀ ਪਾ ਦੂੰਗੀ, ਕਿਉਂਕਿ ਸਾਰੀ ਫੈਮਿਲੀ ਚੀਨੀ ਹੈ ਨਾ ਮਿੱਠਾ ਖਾਂਦੀ ਹੈ, ਖੱਟ ਮਿੱਠਾ।
ਖੱਟ ਮਿੱਠਾ ਆ।
ਜ਼ਿਆਦਾ ਵੀ ਨਹੀਂ ਪਾਈ, ਠੀਕ ਜੀ ਉਹ ਪਾਈ ਆ, ਕਿਉਂਕਿ ਫਿਰ ਤੂੰ ਵੀ ਨਹੀਂ ਖਾਂਦੀ ਹੈ ਨਾ ਇੰਨਾ ਮਿੱਠਾ।
ਠੀਕ ਜੀ ਪਾਈ ਆ, ਨਾਰਮਲ ਜਿਹਾ ਹੋ ਜੇ।
ਤਾਂ ਪਹਿਲਾਂ ਤਾਂ ਮੈਂ ਜ਼ਿਆਦਾ ਪਾਉਂਦੀ, ਮੈਂ ਅੱਧੀ ਕੌਲੀ ਪਾਉਂਦੀ ਸੀ ਜਾਂ ਪਿੰਡ ਚ ਤੀ।
ਉਹ ਪਰ ਹੈ।
ਹਾਂ, ਫਿਰ ਤੂੰ ਵੀ ਇੰਨਾ ਮਿੱਠਾ ਨਹੀਂ ਨਾ ਖਾਂਦੀ।
ਪੈਸੇ ਉਹਨੇ ਤਾਂ ਨੂਣ ਵਾਲਾ ਹੀ ਬਣਾਉਂਦੇ ਨੇ। ਮੈਂ ਜਦ ਪਹਿਲੀ ਵਾਰ ਉਰੇ ਆਈ,
ਹਾਂ, ਮੈਂ ਵੀਡੀਓ 'ਚ ਦੇਖਿਆ ਤਾਂ ਤੂੰ ਨੂਨ ਵਾਲਾ ਬਣਾ ਰਹੀ ਸੀ।
ਪਹਿਲੀ ਵਾਰ ਮੈਂ ਨੂਣ ਵਾਲਾ ਬਣਾ ਲਿਆ ਤੋਰੇ, ਕਿਸੇ ਨੇ ਨਹੀਂ ਖਾਧਾ ਤਾਂ।
ਹਾਂ ਹਾਂ,
ਫੇਰ ਮੈਂ ਜਦ ਮਿੱਠਾ ਖਾਇਆ ਅਗਲੀ ਵਾਰ, ਮਿੱਠਾ ਖਾਇਆ ਜਦ ਮੈਂ ਅਗਲੀ ਵਾਰ ਮੰਮੀ ਨੇ ਬਣਾਇਆ, ਫੇਰ ਮੈਨੂੰ ਮਿੱਠੇ ਦਾ ਹੀ ਸੁਭਾਅ ਪੈ ਗਿਆ ਹੋਣਾ, ਮੈਨੂੰ ਆਹੀ ਸਵਾਦ ਲੱਗਦਾ ਏ।
ਹਾਂ। ਹਾਂ, ਇੱਕ ਨਾ ਜ਼ਿਆਦਾ ਗੁਰਦੁਆਰਿਆਂ 'ਚ ਤਾਂ ਫੋਲਕ ਤਾਰਦੇ ਆ, ਪਰ ਅਸੀਂ ਸ਼ੁਰੂ ਤੇ ਨਹੀਂ ਤਾਰਦੇ।
ਇਹਦੇ ਨਾਲ ਹੀ ਵਧੀਆ ਲੱਗਦਾ, ਉਹ ਫਿਰ ਜ਼ਿਆਦਾ ਘੋਲੂਆ ਜਿਹਾ ਹੋ ਜਾਂਦਾ ਏ।
ਇਹਦੇ ਉਹ ਕੋਲਾ ਤਾਂ ਹੀ ਮੈਂ ਉਹਨੂੰ ਗੁਰਦੁਆਰਿਆਂ 'ਚ ਫਿਰ ਚਮਚਿਆਂ ਨਾਲ ਖਾ ਜਾਂਦੀ ਆ।
ਹਾਂ।
ਆ ਦੇਖੋ, ਅੱਜ ਬਣਾਈ ਅਸੀਂ ਪੇਠੇ ਦੀ ਸਬਜ਼ੀ, ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ, ਮੇਥੇ ਪਾਏ।
ਕਿੰਨੀ ਸਵਾਦ ਲੱਗ ਰਹੀ ਆ। ਮੇਥਿਆਂ ਦੀ ਖੁਸ਼ਬੂ ਆਉਂਦੀ ਆ।
ਚੱਲ ਹੁਣ ਇਹਨੂੰ ਅੰਦਰ ਧਰਿਆ ਮੈਂ, ਪਤੀਲਾ ਮੈਂ ਮਾਂਜ ਦਵਾਂ। ਹੁਣ ਅਸੀਂ ਚੜੇ ਆ ਇੱਥੇ ਕੋਠੇ ਤੇ। ਕੋਠੇ ਤੇ ਦੇਖੋ ਇੱਧਰ ਸਾਡੀਆਂ ਪਾਥੀਆਂ ਪੱਥੀਆਂ ਵੀ ਆ, ਜਿਹੜੀਆਂ ਸਾਡੀਆਂ ਦੂਜੇ ਚੈਨਲ ਤੇ ਵੀਡੀਓਜ਼ ਪੈਂਦੀਆਂ ਨੇ, ਉਹ ਤੇ ਦੇਖ ਚੁੱਕੇ ਆ ਸਾਰੇ ਪਹਿਲੇ ਸਬਸਕ੍ਰਾਈਬਰ।
ਕੋਠੇ ਤੇ ਪਾਥੀਆਂ ਦਾ ਕੰਮ ਤਾਂ ਕਰ ਲਿਆ।
ਤੇ ਉਧਰ ਸਾਡਾ ਉਹ ਦੂਜਾ ਵਾਲਾ ਕੋਠਾ ਏ, ਉਧਰ ਦੂਜੀਆਂ ਪੱਥੀਆਂ ਤੇ ਇੱਧਰ ਮਤਲਬ ਨਾ ਜਿਹੜੀਆਂ ਸਾਡੇ ਪਾਥੀਆਂ ਸੁੱਕੀ ਜਾਂਦੀਆਂ ਨੇ, ਫਿਰ ਉਹ ਅਸੀਂ ਨਾਲ ਦੀ ਨਾਲ ਆਪਣੇ ਪੁਰਾਣੇ ਘਰ ਪਹੁੰਚਾਈ ਜਾਂਦੇ ਆ। ਉੱਥੇ ਸਾਰੀਆਂ ਪਾਥੀਆਂ ਰੱਖਦੇ, ਅਸੀਂ ਕੋਈ ਗਹਾਰਾ ਨਹੀਂ ਲਾਉਂਦੇ ਹੈਗੇ। ਫਿਰ ਸਾਡਾ ਜਿਹੜਾ ਪੁਰਾਣਾ ਘਰ ਪਾਥੀਆਂ ਵਾਲਾ ਘਰ ਆ, ਉਹ ਉੱਥੇ ਤੂੜੀ ਮੱਝਾਂ ਦਾ ਜਿੰਨਾ ਵੀ ਸਮਾਨ ਹੈ ਸਾਡਾ ਉੱਥੇ ਹੀ ਹੁੰਦਾ ਹੈ। ਜਿੰਨੀ ਲੋੜ ਹੁੰਦੀ ਹੈ ਫਿਰ ਇੱਥੇ ਲੈ ਕੇ ਆਉਂਦੇ ਆ, ਵੀ ਦੋ ਦੋ ਤਿੰਨ ਤਿੰਨ ਦਿਨ ਦਾ ਲੈ ਕੇ ਆਉਂਦੇ ਆ। ਤੇ ਸੁੱਕੀਆਂ ਵੀ ਜੇ ਹੁਣ ਜਿਵੇਂ ਹੁਣ ਗਰਮੀ ਪੈ ਰਹੀ ਹੈ, ਸਾਨੂੰ ਪਾਥੀਆਂ ਲਿਆਉਣ ਦੀ ਲੋੜ ਨਹੀਂ ਪੈਂਦੀ ਹੈਗੀ। ਜਿਹੜੀਆਂ ਇੱਥੇ ਪਾਥੀਆਂ ਸੁੱਕੀ ਜਾਂਦੀਆਂ, ਫਿਰ ਅਸੀਂ ਇੱਥੋਂ ਹੀ ਥੱਲੇ ਸਿੱਟੀ ਜਾਂਦੇ ਹੁੰਦੇ ਆ। ਸਿਆਲ 'ਚ ਲੋੜ ਪੈਂਦੀ ਹੈ, ਸਿਆਲ 'ਚ ਅਸੀਂ ਥੈਲੇ ਭਰ ਭਰ ਕੇ, ਰੇਹੜੀਆਂ ਭਰ ਕੇ, ਜਿਹੜੀਆਂ ਹੁਣ ਗਰਮੀ 'ਚ ਉੱਧਰ ਜਾਂਦੀਆਂ ਨੇ, ਫਿਰ ਉਹੀ ਰੇਹੜੀਆਂ ਭਰ ਕੇ ਇੱਧਰ ਆਉਂਦੀਆਂ ਨੇ।
ਮੰਮਾ,
ਤੇ ਉਹ ਸਾਹਮਣੇ ਨਾ ਜਿਹੜਾ ਉਹ ਰੋਡ ਜਾ ਰਿਹਾ ਸਾਹਮਣੇ ਸਾਡਾ ਸਰਹੰਦ ਤੋਂ ਪਟਿਆਲੇ ਵੱਲ, ਪਟਿਆਲੇ ਤੋਂ ਸਰਹੰਦ ਵੱਲ, ਉਹ ਰੋਡ ਦੇ ਸਾਹਮਣੇ ਹੀ ਸਾਡਾ ਘਰ ਆ।
ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਸੁਣੋ।
ਹੂੰ ਹੂੰ
ਆਹ ਦੇਖੋ, ਇੱਧਰ ਅੱਧੀਆਂ ਪਾਥੀਆਂ ਤਾਂ ਟੁੱਟੀਆਂ ਪਈਆਂ ਨੇ। ਆਹ ਜਿਹੜੀ ਉੱਪਰ
ਤੇ ਮੰਮੀ ਦਿਖਾਨੀ ਆ, ਇਹ ਸਾਡੀ ਪਤਾ ਨਹੀਂ ਕਿਆ ਚਰੀ ਲਾਈ ਹੋਈ ਹੈ। ਹਾਂ, ਚਰੀ ਹੋਇਆ, ਚਰੀ ਹੈ।
ਚਰੀ ਆ।
ਤੇ ਇੱਧਰ ਇਹ ਸਾਡੀਆਂ ਨਾ ਇੱਧਰ ਪਿੱਛੇ ਤੋਂ ਦਿਖ ਰਹੀਆਂ ਨੇ, ਉਹ ਸਾਹਮਣੇ ਸਬਜ਼ੀਆਂ ਲਾਈਆਂ ਹੋਈਆਂ ਨੇ, ਜਿਹੜੀਆਂ ਥੋੜੀਆਂ ਬਹੁਤੀਆਂ ਮੂਹਰੇ ਵੀ ਨੇ। ਆਹ ਦੇਖੋ, ਇਹ ਸਬਜ਼ੀਆਂ ਫਲੀਆਂ ਲਾਈਆਂ ਹੋਈਆਂ ਨੇ। ਉਹ ਸਾਹਮਣੇ ਸ਼ਿਮਲਾ ਮਿਰਚ ਲੱਗ ਰਹੀ ਹੈ, ਇਹ ਫਲੀਆਂ ਲੱਗ ਰਹੀਆਂ, ਉਹ ਭਿੰਡੀਆਂ ਲੱਗ ਰਹੀਆਂ। ਇੱਧਰ ਸਾਈਡਾਂ ਤੇ ਕੰਧ ਦੇ ਨਾਲ ਨਾਲ ਅਸੀਂ ਬੇਲਾਂ ਚੜਾਈਆਂ ਹੋਈਆਂ ਨੇ, ਜਿਵੇਂ ਕਰੇਲਿਆਂ ਦੀ, ਹਰ ਉਹਦੀ ਘੀਆ ਦੀ, ਹਨਾ। ਹੁਣ ਜਿਹੜਾ ਦੇਖੋ ਸਾਡਾ ਸਾਹਮਣੇ ਪਿੰਡ ਹੈ, ਰੋਡ ਦੇ ਬਿਲਕੁਲ ਨੇੜੇ ਹੈ, ਕੋਈ ਦੂਰ ਨਹੀਂ ਹੈ, ਫਰਕ ਨਾਲ ਨਹੀਂ ਹੈ। ਤੇ ਇੱਧਰ ਦੇਖੋ ਵੀ ਮਤਲਬ ਬਸ ਆਲੇ ਦੁਆਲੇ ਖੇਤ ਵਗੈਰਾ ਕੁਛ ਰਿਹਾ ਨਹੀਂ ਹੈਗਾ ਇੰਨਾ ਜ਼ਿਆਦਾ। ਤੇ ਸਾਡੇ ਸਾਹਮਣੇ ਮਤਲਬ ਸਿਟੀ ਆ, ਹਨਾ, ਜਿੱਥੇ ਸਾਡਾ ਮਤਲਬ ਦੁੱਧ ਲਾਇਆ ਹੋਇਆ ਏ, ਅਸੀਂ ਦੁੱਧ ਪਾਉਂਦੇ ਆ ਇੱਥੇ।
ਟਰਾਈਕੌਨ ਸਿਟੀ।
ਤੇ ਇੱਧਰ ਸਾਡੇ ਹੁਣ ਯੂਵੀ ਛੁੱਟੀਆਂ ਹੋ ਗਈਆਂ ਤੇ ਹੁਣ ਯੂਵੀ ਕਰਨ ਜਾਇਆ ਕਰੂਗਾ ਇੱਥੇ ਯੋਗਾ। ਇੱਥੇ ਯੋਗਾ ਕਰਾਉਂਦੇ ਨੇ ਉਹ ਪਿੱਛੇ ਪਾਰਕ 'ਚ ਜਾ ਕੇ। ਇੱਕ ਤਾਂ ਪਾਰਕ ਆਹ ਕੋਠੀ ਹੈ ਜਿਹੜੀ ਸਾਹਮਣੇ ਇਹਦੇ ਪਿੱਛੇ ਆ, ਤੇ ਇੱਕ ਪਰਲੀ ਸਾਈਡ ਆ, ਉਹ ਵੱਡੀ ਹੈ, ਜਿੱਥੇ ਸਾਰੇ ਯੋਗਾ ਵਗੈਰਾ ਕਰਨ ਆਉਂਦੇ ਨੇ, ਯੋਗਾ ਕਰਾਉਂਦੇ ਨੇ ਉੱਥੇ। ਤੇ ਯੂਵੀ ਜਾਇਆ ਕਰੂਗਾ ਡੇਲੀ 7 ਵਜੇ ਯੋਗਾ ਕਰਨ। ਪਹਿਲਾਂ ਛੁੱਟੀਆਂ 'ਚ ਜਾਂਦਾ ਸੀ, ਪਹਿਲਾਂ ਠੰਡ ਤੀ, ਹੁਣ ਜਾਇਆ ਕਰੂਗਾ ਉੱਥੇ ਯੋਗਾ ਕਰਨ ਇਹ। ਤਾਂ ਕਦੇ ਹੋ ਦੇਖੂੰਗੀ ਜੇ ਮੇਰੇ ਸੱਤ, ਕਿਉਂਕਿ ਸਾਡੇ ਨਾ ਕੰਮ ਬਹੁਤ ਹੁੰਦਾ, ਨਹੀਂ ਤਾਂ ਅਸੀਂ ਵੀ ਵਗ ਜਿਆ ਕਰੀਏ, ਬਟ ਕੰਮ ਬਹੁਤ ਹੁੰਦਾ ਮੇਰੇ ਤੇ ਨਹੀਂ, ਮੈਨੂੰ ਜਾਣ ਦਾ ਟਾਈਮ ਨਹੀਂ ਮਿਲਦਾ ਹੈਗਾ।
ਹੁਣ ਉਹ ਸ਼ਾਇਦ ਉਹਨਾਂ ਨੇ ਜਿਹੜੇ
ਨਹੀਂ ਇੱਕ ਦਿਨ ਟਾਈਮ ਕੱਢ ਕੇ ਪਰ ਤੁਹਾਡੇ ਲਈ ਵੀਡੀਓ ਜ਼ਰੂਰ ਬਣਾ ਕੇ ਲਿਆਉਂਗੀ।
ਦੇਖੋ, ਜਿਹੜੇ ਯੋਗਾ ਸਰ ਤੇ ਉੱਥੇ ਉਹਨਾਂ ਨੇ ਉਹ ਐ ਕਿਹਾ ਸੀ ਕਿ ਠੰਡਾ ਉਹ ਸਿਆਲਾਂ ਦਾ ਟਾਈਮ ਹੋਰ ਹੋਏ ਕਰੂਗਾ, ਗਰਮੀਆਂ ਦਾ ਟਾਈਮ ਹੋਰ, ਕਿਉਂਕਿ ਗਰਮੀ ਤੇ ਸਿਆਲ 'ਚ ਫਰਕ ਹੁੰਦਾ ਨਾ, ਉਹ ਠੰਡਾ 'ਚ ਜ਼ਿਆਦਾ ਠੰਡ ਹੁੰਦੀ ਆ, ਤਾਂ ਉਹ ਟਾਈਮ ਅਲੱਗ ਅਲੱਗ ਹੁੰਦਾ।
ਹੂੰ ਹਾਂ ਹੂੰ ਯੂਵੀ ਬਹੁਤ ਸਿਆਣਾ ਹੋ ਰਿਹਾ ਕੈਮਰੇ ਦੇ ਅੱਗੇ, ਕੈਮਰੇ ਦੇ ਪਿੱਛੇ ਤਾਂ ਇਹ ਬਹੁਤ ਛਿੱਤਰ ਖਾ ਰਿਹਾ ਏ। ਚੜ੍ਹ ਕੇ ਤੁਹਾਨੂੰ ਆਲਾ ਦੁਆਲਾ ਵੀ ਦਿਖਾਤਾ ਥੋੜਾ ਬਹੁਤਾ ਹਨਾ। ਤਾਂ ਜਿਵੇਂ ਜਿਵੇਂ ਹੁਣ ਤੁਸੀਂ ਦੱਸਿਆ ਕਰੋਗੇ ਸਾਨੂੰ ਉਹ ਦਿਖਾਓ ਦਿਖਾਇਆ, ਮਤਲਬ ਜੇ ਸਾਤੋਂ ਬਣਿਆ ਕਰੂਗੀ ਅਸੀਂ ਜ਼ਰੂਰ ਦਿਖਾਇਆ ਕਰਾਂਗੇ। ਯੂਵੀ ਪਿੱਛੇ ਨਾ ਗੁਰਜੀਤ ਖੜਾ ਹੋ। ਇਹ ਹੁਣ ਚੱਲਦੇ ਹਾਂ ਅਸੀਂ ਥੱਲੇ, ਕਿਉਂਕਿ ਫਿਰ ਯੂਵੀ ਦੀਆਂ ਸ਼ਰਾਰਤਾਂ ਨੇ 2 ਮਿੰਟ ਹੋਰ ਰੁਕ ਗਈ ਤਾਂ ਵੱਧ ਜਾਣੀਆਂ ਨੇ। ਵੈਸੇ ਉਰੇ ਤੇ ਥੱਲੇ ਜਾਣ ਨੂੰ ਜੀ ਤਾਂ ਨਹੀਂ ਕਰ ਰਿਹਾ, ਕਿਉਂਕਿ ਠੰਡੀ ਹਵਾ, ਸਿੱਧੀ ਠੰਡੀ ਹਵਾ ਲੱਗ ਰਹੀ ਹੈ, ਬਹੁਤ ਹੀ ਜ਼ਿਆਦਾ ਠੰਡੀ ਹਵਾ ਲੱਗ ਰਹੀ ਹੈ। ਥੱਲੇ ਜਾਣ ਨੂੰ ਬਿਲਕੁਲ ਜੀ ਨਹੀਂ ਕਰ ਰਿਹਾ, ਪਰ ਸਾਡਾ ਗੁਰਦੁਆਰੇ ਜਾਣ ਦਾ ਟਾਈਮ ਹੋ ਰਿਹਾ, 6 ਵੱਜਣ ਵਾਲੇ ਆ ਤੇ ਬਸ ਹੁਣ ਥੱਲੇ ਚੱਲਦੇ ਆਂ। ਤੇ ਨਹੀਂ ਚੜੀ ਹੈਗੀ ਤੂੰ ਵੀ ਇੱਕ ਦਿਨ ਚੜੀ ਹੁਣ।
ਪਾਥੀਆਂ ਤਾਰੂੰਗੀ।
ਹਾਂ ਤੂੰ ਪਾਤੀਆਂ ਤਾਰੀ, ਮੈਂ ਤੇਰੀ ਉਦਣ ਵੀਡੀਓ ਬਣਾਉਂਗੀ, ਠੀਕ ਹੈ
ਪਹਿਲਾਂ ਚੜੇ ਜਾਵਾਂ ਪੌੜੀ ਤੇ, ਮੈਂ ਕਦੇ ਚੜੀ ਨਹੀਂ।
ਨਾ? ਇੱਕ ਵਾਰੀ ਪਹਿਲਾਂ ਚੜਨਾ ਸਿੱਖੀ, ਜਿੱਦਣ ਚੜ ਜਾਏਗੀ ਫਿਰ ਨਾ ਸਾਰਾ ਦਿਖਾਵਾਂਗੇ ਚੜਨਾ ਸਿੱਖਦੀ।
ਉਹ ਦੇਖੋ ਸਾਹਮਣੇ ਚਾਚੀ।
ਇੱਕ ਉਹ ਖੜੀ ਉਹ ਗੁਰਦੁਆਰੇ ਜਾਣ ਲਈ ਤਿਆਰ ਹੋ ਗਈ, ਬਸ ਜਾ ਰਹੇ ਆ,
ਮੈਂ ਕਿਹਾ ਮੈਂ ਚੜੀ ਨਹੀਂ, ਮੈਂ ਕੱਲ ਨੂੰ ਪਹਿਲੀ ਵਾਰ ਕੱਲ ਨੂੰ ਚੜ ਕੇ ਦੇਖੂੰਗੀ। ਮੈਂ ਵੀ ਕਦੇ ਪਹਿਲੀ ਵਾਰ ਹੀ ਚੜੀ ਸੀ, ਚੜ੍ਹਦੀ ਚੜ੍ਹਦੀ ਮੈਂ ਆਹ ਪੌੜੀ ਤੇ ਕਦੇ ਚੜੀ ਨਹੀਂ।
ਚੜਾਵਾਂਗੇ ਇੱਕ ਦਿਨ, ਫਿਰ ਇਹਦੀ ਵੀਡੀਓ ਬਣਾਵਾਂਗੇ।
10 ਮਿੰਟ ਤੱਕ ਆ ਰਹੇ ਆ।
ਆ ਰਹੇ ਆ ਬਸ, ਮੈਂ ਵੀ ਉਤਰ ਰਹੀ ਹਾਂ ਥੱਲੇ। ਚਲੋ ਚੱਲੀਏ ਹੁਣ ਥੱਲੇ। ਮੇਰੇ ਬੂਟ ਨੂੰ ਗੋਹਾ ਲੱਗ ਗਿਆ। ਹਾਂ
ਕੀ ਲੱਗਿਆ?
ਮੇਰੇ ਬੂਟ ਗੋਹਾ।
ਐ ਨਵੇਂ ਬੂਟਾਂ ਨੂੰ ਗੋਹਾ ਲੱਗਿਆ।
ਅਗਲਾ ਥੰਮ ਲਈ ਨਾ, ਮੇਰੇ ਬੂਟਾਂ ਨੂੰ ਗੋਹਾ ਲੱਗਿਆ।
ਮੈਂ ਗਾਣਾ ਬੋਲੀ ਤਿਆਰ ਕਰਦੇ ਆ, ਬੋਲੀ।
ਮੈਂ ਆ ਗਈ ਥੱਲੇ ਅੱਜ ਫੇਰ, ਕਿਉਂਕਿ ਜ਼ਿਆਦਾਤਰ ਨਾ ਹਰ ਇੱਕ ਦੀ ਰਿਕੁਐਸਟ ਇਹ ਹੁੰਦੀ ਆ ਵੀ ਸਾਨੂੰ ਸਬਜ਼ੀਆਂ ਤੋੜਦੇ ਆ ਦਿਖਾਇਆ ਕਰੋ, ਸਬਜ਼ੀਆਂ ਦਿਖਾਇਆ ਕਰੋ, ਹੈ ਨਾ, ਵੀ ਸਾਨੂੰ ਬਹੁਤ ਵਧੀਆ ਲੱਗਦਾ ਹੈ ਨਾ। ਤੁਹਾਨੂੰ ਦੇਖੋ ਤੋੜਦੇ ਹੋਏ ਦੇਖਣਾ ਵਧੀਆ ਲੱਗਦਾ ਤਾਂ ਸਾਨੂੰ ਤੋੜਨਾ ਵਧੀਆ ਲੱਗਦਾ। ਜਿਵੇਂ ਮੈਂ ਕਹਿੰਦੀ ਹੁੰਦੀ ਹਾਂ ਵੀ ਮੈਨੂੰ ਵੀ ਤੋੜਨਾ ਬਹੁਤ ਵਧੀਆ ਲੱਗਦਾ ਹੈ ਨਾ ਸਬਜ਼ੀਆਂ। ਸਾਡੀਆਂ ਫਲੀਆਂ ਦੇਖੋ, ਪਹਿਲਾਂ ਤਾਂ ਨੇੜੇ ਤੇ ਦਿਖਾਈ ਤੇ ਦਿਖਾਈ ਮਾੜਾ। ਸਾਡੀਆਂ ਫਲੀਆਂ ਵੀ ਆਉਣ ਲੱਗ ਗਈਆਂ, ਦੇਖੋ ਸ਼ੁਰੂਆਤ ਹੋਈ ਆ, ਦੇਖੋ ਫਲੀਆਂ ਇੱਧਰ ਨਾ ਤੋੜੀਆਂ ਇੱਕ ਵਾਰ ਵੀ ਨਹੀਂ ਹੈਗੀਆਂ।
ਸ਼ੁਰੂਆਤ ਹੋਈ ਹਲੇ ਤਾਂ। ਨਾਲੇ ਤੋੜੀਆਂ ਸਾਨੂੰ ਇੱਕ ਵਾਰ ਵੀ ਨਹੀਂ। ਹੂੰ।
ਇਹ ਦੇਖੋ ਜਿਵੇਂ ਨਾ ਆਹ ਦੇਖੋ ਐਡੀ ਐਡੀਆਂ ਹੋ ਰਹੀਆਂ, ਕੀੜੇ ਚੜ ਰਹੇ ਨੇ ਉੱਤੇ, ਫੁੱਲ ਆ ਰਹੇ ਨੇ
ਇਹਨਾਂ ਪਤਾ ਚੜ੍ਹਦੇ ਹੀ ਨੇ ਕੀੜੇ, ਪਤਾ ਨਹੀਂ ਕਿਵੇਂ।
ਤੇ ਇਹਨਾਂ ਤੇ ਇੱਧਰ ਆ ਦੇਖੋ।
ਫਲੀਆਂ ਦੇ ਤਾਂ ਕੀੜੇ ਚੜ੍ਹਦੇ ਚੜ੍ਹਦੇ ਨੇ।
ਹਾਂ ਤੇ ਇੱਧਰ ਮਾੜਾ ਫੜਿਓ ਕੈਮਰਾ। ਤੇ ਇੱਧਰ ਦੇਖੋ ਸਾਡੀ ਸ਼ਿਮਲਾ ਮਿਰਚ ਹੋ ਗਈ ਖਰਾਬ।
ਕਿਉਂ ਹੋ ਗਈ?
ਖਰਾਬ ਥੋੜੀ ਹੋਈ ਆ, ਇਹ ਰੁਕਦੀ ਹੁੰਦੀ ਆ ਵਿੱਚ ਨੂੰ।
ਹਾਂ, ਰੁਕਦੀ ਹੈ। ਤੇ ਕਮੈਂਟ ਕਰਕੇ ਸਾਰੇ ਦੱਸਿਓ ਵੀ ਇਹ ਰੁਕਦੀ ਹੈ ਵਿੱਚ ਨੂੰ,
ਜਾਂ ਠੁੱਠੀ ਜਿਹੀ ਪੈ ਜਾਂਦੀ ਆ ਫਿਰ ਉਹਦੇ ਬਾਅਦ ਦੇ ਵਿੱਚ।
ਕਿਉਂਕਿ ਆਹ ਦੇਖੋ ਪੱਤੇ ਨਾ ਜਮਾਂ ਹੀ ਐ ਹੋ ਗਏ ਜਿਵੇਂ ਮਰ ਗਏ, ਮੁਰਝਾ ਗਿਆ। ਦੇਖੋ ਜਿਵੇਂ ਮਰ ਗਏ ਸਾਰੇ ਪੱਤੇ ਐਵੇਂ ਹੋ ਗਏ।
ਕੁਛ ਤਾਂ ਲੋ ਬਹੁਤ ਚੱਲ ਰਹੀ ਆ।
ਲੋ ਹਾਂ ਬਹੁਤ ਊਂ ਤਾਂ ਵਿੱਚ ਹੋਈ ਵੀ ਪਈ ਹੈ, ਪਰ ਨਾ ਜਿਹੜੀ ਛੋਟੀ ਛੋਟੀ ਹੋ ਕੇ ਹੁਣ ਇਸ ਤਰ੍ਹਾਂ ਹੋਈ ਪਈ ਹੈ ਸਾਰੀ, ਇੰਨੀ ਇੰਨੀ ਹੁੰਦੀ ਹੈ ਬਸ, ਵੱਧਦੀ ਨਹੀਂ ਹੈਗੀ, ਖਰਾਬ ਹੋ ਕੇ ਥੱਲੇ ਗਿਰ ਜਾਂਦੀ ਹੈ। ਪਤਾ ਨਹੀਂ ਕੀ ਹੋ ਗਿਆ, ਤੁਸੀਂ ਦੱਸਿਓ ਕਮੈਂਟ ਕਰਕੇ।
ਐਂ ਤਾਂ ਦੇਖ ਬੜੀ ਆਹ ਦੇ ਬੜੀ ਲੱਗ ਰਹੀ।
ਮੈਂ ਦਿਖਾਨੀ ਆ ਤੁਹਾਨੂੰ ਨੇੜੇ ਤੇ ਵੀ। ਆਹ ਦੇਖੋ ਐਡਾ ਕੁ ਪੀਸ ਹੋ ਜਾਂਦਾ ਤੇ ਵਿੱਚੋਂ ਐ ਖਰਾਬ ਹੋ ਜਾਂਦਾ ਹਰੇਕ ਪੀਸ। ਆਹ ਦੇਖੋ, ਆਹ ਦੇਖੋ ਛੋਟੇ ਛੋਟੇ। ਇਹ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਇਹ ਕਿਆ ਹੋ ਰਿਹਾ ਹੈ, ਮੈਨੂੰ ਤਾਂ ਸਮਝ ਨਹੀਂ ਆਉਂਦਾ। ਕਹਿੰਦੇ ਹੁੰਦੀ ਹੈ ਖਰਾਬ, ਜਿਵੇਂ ਜਸਪਾਲ ਦੱਸ ਰਿਹਾ ਵੀ ਹੁੰਦੀ ਹੈ ਖਰਾਬ, ਪਰ ਮੈਨੂੰ ਤਾਂ ਲੱਗਦਾ ਨਹੀਂ ਵੀ ਐਵੇਂ ਹੁੰਦੀ ਹੈ। ਚਲੋ ਮੈਨੂੰ ਪਤਾ ਵੀ ਨਹੀਂ ਕਿਉਂਕਿ ਮੈਂ ਕਦੇ ਦੇਖੀ ਵੀ ਨਹੀਂ ਹੈਗੀ ਇਸ ਤਰ੍ਹਾਂ ਖਰਾਬ ਹੁੰਦੀ, ਕਿਉਂਕਿ ਪਹਿਲਾਂ ਤਾਂ ਕਦੇ ਹੋਈ ਨਹੀਂ, ਪਹਿਲੀ ਵਾਰ ਹੋਈ ਹੈ। ਆਹ ਦੇਖੋ, ਆਹ ਦੇਖੋ ਐ ਖਰਾਬ ਹੋ ਰਹੀ ਹੈ। ਹੁਣ ਇਹ ਬੂਟੇ ਵੀ ਇਸ ਤਰ੍ਹਾਂ ਪੱਤੇ ਜਿਵੇਂ ਮਰੇ ਪਏ ਹੁੰਦੇ ਨੇ, ਇਸ ਤਰ੍ਹਾਂ ਦੇ ਹੋ ਗਏ। ਵਿੱਚ ਵਿੱਚ ਤਾਂ ਬਹੁਤ ਵਧੀਆ ਖੜੀ ਹੈ, ਜਿਵੇਂ ਆਹ ਦੇਖੋ ਵਿੱਚ ਵਿੱਚ ਤਾਂ ਐਵੇਂ ਵੱਡੇ ਵੱਡੇ, ਆਹ ਦੇਖੋ ਵੱਡੇ, ਇੱਕ ਮਿੰਟ, ਆਹ ਦੇਖੋ ਵੱਡੇ ਵੱਡੇ ਹੋਏ ਪਏ ਆ ਪੀਸ, ਮੂਹਰੇ ਪੱਤੇ ਆ ਜਾਂਦੇ ਨੇ।
ਹੈਂ
ਮੈਂ ਕਿਹਾ ਮੂਹਰੇ ਪੱਤੇ ਆ ਜਾਂਦੇ ਨੇ, ਵਿੱਚ ਵਿੱਚ ਆ ਵੱਡੇ ਹੋਏ ਪਏ ਆ।
ਹੈਂ ਮੈਂ ਕਿਹਾ ਮੋਟਰ ਚਲਾਇਆ ਫਿਰ ਉਹਨੇ।
ਹਾਂ ਚਲਾਇਓ। ਦੇਖੋ ਵਿੱਚ ਵਿੱਚ ਤਾਂ ਸੋਹਣੇ ਆ, ਪਰ ਜਿਹੜੇ ਵੱਡੇ ਆ ਨਾ ਉਹ ਫਸੇ ਪਏ ਆ ਵਿੱਚ। ਤੇ ਇੱਧਰ ਸਾਡੀਆਂ ਭਿੰਡੀਆਂ ਦੇ ਬੂਟੇ ਵੀ ਵੱਧ ਰਹੇ ਨੇ, ਭਿੰਡੀਆਂ ਵੀ ਸੋਹਣੀਆਂ ਲੱਗ ਰਹੀਆਂ ਨੇ। ਆਹ ਦੇਖੋ ਅੱਜ ਤੁਹਾਨੂੰ ਸਬਜ਼ੀਆਂ ਬਿਲਕੁਲ ਨੇੜੇ ਤੇ ਦਿਖਾ ਰਹੀ ਹਾਂ, ਬਿਲਕੁਲ ਪਹਿਲਾਂ ਵੀ ਦਿਖਾ ਚੁੱਕੇ ਆ, ਮਤਲਬ ਇਹ ਵੀ ਵਧੀਆ ਲੱਗ ਰਹੀਆਂ ਨੇ ਨਾ, ਕਿੱਦਾਂ ਦੀਆਂ ਤੁਹਾਨੂੰ ਦੇਖ ਕੇ ਤੁਸੀਂ ਵੀ ਦੱਸ ਦੋਗੇ। ਭਿੰਡੀਆਂ ਤੋੜ ਚੁੱਕੇ ਆ, ਇਸ ਕਰਕੇ ਛੋਟੀਆਂ ਛੋਟੀਆਂ ਏ ਹੁਣ। ਹੁਣ ਇਹ ਨਵੀਆਂ ਤਾਂ ਸਾਡੀਆਂ ਫਲੀਆਂ ਹੋਣਗੀਆਂ। ਤੇ ਇੱਧਰ ਘੀਆ ਅਸੀਂ ਇੱਕ ਖਾ ਚੁੱਕੇ ਆ, ਜਿਹੜੀ ਬਣਾਈ ਸੀਗੀ ਲੌਕੀ ਦੀ ਸਬਜ਼ੀ, ਜਿਹੜੀ ਕਹਿੰਦੇ ਤੇ ਸਾਰੇ ਸਾਨੂੰ। ਤੇ ਅੱਜ ਨਾ ਇੰਨੀ ਸੋਹਣੀ ਹਵਾ ਚੱਲ ਰਹੀ ਹੈ, ਠੰਡੀ, ਬਿਲਕੁਲ ਠੰਡੀ ਹਵਾ ਚੱਲ ਰਹੀ ਹੈ। ਮੇਰੇ ਕੋਲ ਨਾ ਦੁਪੱਟਾ ਯਾਨੀ ਕਿ ਨਾ ਡਾਰਕ ਕਲਰ ਦਾ ਇਹੀ ਹੈ, ਦੂਜੇ ਮੇਰੇ ਦੁਪੱਟੇ ਫਿੱਕੇ ਆ। ਉਹ ਹੁਣ ਮੇਰੇ ਫਿੱਕੇ ਲੈਣ ਨੂੰ ਜੀਅ ਨਹੀਂ ਕਰਦਾ ਹੈਗਾ। ਮੇਰੇ ਕੋਲ ਮੈਂ ਗੂੜਾ ਜਿਹੇ ਰੰਗ ਦਾ ਕੋਈ ਦੁਪੱਟਾ ਹਜੇ ਲਿਆ ਨਹੀਂ ਕੋਈ, ਮਤਲਬ ਸ਼ੋਪਿੰਗ ਕਰਨ ਗਏ ਸੀ ਪਰ ਮੈਨੂੰ ਦੁਪੱਟੇ ਸੋਹਣੇ ਜਿਹੇ ਨਹੀਂ ਲੱਗੇ, ਸਾਰੇ ਫਿੱਕੇ ਫਿੱਕੇ ਜਿਹੇ ਤੇ, ਤਾਂ ਕਰਕੇ ਗੂੜੇ ਰੰਗ ਦਾ ਵੀ ਮੇਰੇ ਕੋਲ ਜਿਵੇਂ ਪੱਗ ਦਾ ਪਿਆ ਤੇ ਹੈ ਨਾ ਉਹ ਵਾਲਾ ਏ। ਮੈਂ ਦੇਖਦੀ ਹਾਂ, ਕੋਸ਼ਿਸ਼ ਕਰੂੰਗੀ ਵੀ ਇੱਕ ਅੱਧਾ ਪੱਗ ਦਾ ਹੋਰ ਕੱਢੂੰਗੀ ਦੁਪੱਟਾ, ਕਿਉਂਕਿ ਬਾਹਰ ਇੰਨੇ ਮਤਲਬ ਗੂੜੇ ਗੂੜੇ ਜਿਹੇ ਸੋਹਣੇ ਜਿਹੇ ਨਹੀਂ ਮਿਲਦੇ ਹੈਗੇ ਨਾ। ਮਿਲਦੇ ਤਾਂ ਹੈਗੇ ਆ, ਹਰ ਇੱਕ ਚੀਜ਼ ਮਿਲਦੀ ਆ, ਮਤਲਬ ਮੈਨੂੰ ਨਹੀਂ ਪਸੰਦ ਆਏ ਬਸ। ਤੇ ਅੱਜ ਹਵਾ ਇੰਨੀ ਠੰਡੀ ਚੱਲ ਰਹੀ ਹੈ ਪਿੱਛੇ। ਅੱਗੇ ਵੀ ਤੁਹਾਨੂੰ ਜਿਵੇਂ ਪਹਿਲਾਂ ਕਈ ਵਾਰ ਦੱਸਿਆ, ਪਿੱਛੇ ਇਸ ਟਾਈਮ ਬਹੁਤ ਠੰਡੀ, ਬਹੁਤ ਸੋਹਣੀ ਆ। ਦੇਖੋ, ਐਂ ਜੀ ਕਰਦਾ ਵੀਰੇ ਮੰਜਾ ਡਾ ਕੇ ਪੈ ਜਾਓ। ਜੇ ਇੱਥੇ ਮੋਟਰ ਮੋਟਰ ਲੱਗੀ ਵੀ ਹੁੰਦੀ ਨਾ ਨੇੜੇ ਤੇੜੇ, ਇੰਨੀ ਠੰਡੀ ਹਵਾ, ਫਿਰ ਤਾਂ ਉਰੀ ਮੰਜਾ ਡਾ ਕੇ ਬਹਿ ਜਾ ਕਰਦੇ। ਚਲੋ, ਅੱਜ ਦਾ ਨਾ ਸਾਡਾ ਵਲੌਗ ਇੱਥੇ ਤੱਕ ਸੀਗਾ। ਉਮੀਦ ਆ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ। ਤੇ ਕਿੱਦਾਂ ਦੀਆਂ ਤੁਹਾਨੂੰ ਵੀਡੀਓ ਚਾਹੀਦੀਆਂ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਸੋਹਣੇ ਸੋਹਣੇ ਕਮੈਂਟ ਵੀ ਜ਼ਰੂਰ ਕਰਦੇ ਰਹੋ। ਤੇ ਹੁਣ ਮਿਲਾਂਗੇ ਤੁਹਾਨੂੰ ਅਸੀਂ ਆਪਣੇ ਅਗਲੇ ਵਲੌਗ 'ਚ।